ਮਾਮਲਾ ਇਹ ਜੇ ਕਿ ਮਾਮਲਾ ਦੇਖਦੇ ਤੇ ਬਹੁਤ ਗੰਭੀਰ ਜੇ ਸਾਡੇ ਨਾਲ ਇੱਥੇ ਜੇ ਹੜ ਆਇਆ ਹੈ ਪਿਛਲੇ ਦਿਨਾਂ ਚ ਤੇ ਉਹਨਾਂ ਦੇ ਵਿੱਚ ਕੁਝ ਬੰਨ ਟੁੱਟੇ ਨੇ ਉਥੋਂ ਤੇ ਉਹਦੇ ਵਾਸਤੇ ਜਿਹੜੀ ਆ ਮਿੱਟੀ ਕੁਝ ਠੇਕੇਦਾਰਾਂ ਨੇ ਖਰੀਦੀ ਹੈ ਕੁਝ ਬਾਬਿਆਂ ਦਾ ਨਾਂ ਤੇ ਮਿੱਟੀ ਜਾ ਰਹੀ ਹੈ ਤੇ ਸਾਡੇ ਪਿੰਡ ਦੇ ਲਾਗੇ ਹਰਦੌਰਵਾਲ ਪਿੰਡ ਪੈਂਦਾ ਟਰਪਲਿਆਂ ਦੇ ਲਾਗੇ ਉਥੋਂ ਇਹ ਮਿੱਟੀ ਖਰੀਦੀ ਗਈ ਹੈ ਤੇ ਮਿੱਟੀ ਖਰੀਦੀ ਗਈ ਹੈ ਤੇ ਮਿੱਟੀ ਪਿਛਲੇ ਕੰਮ ਸੇ ਕੰਮ 20 ਦਿਨਾਂ ਤੋਂ ਇੱਥੋਂ ਜਿਹੜੇ ਟਿਪਰ ਜਾ ਰਹੇ ਨੇ ਜਿਹੜੇ ਓਵਰ ਲੋਡ ਟਿਪਰ ਜਾ ਰਹੇ ਨੇ ਉਦੇ ਕਾਰਨ ਸਾਡਾ ਜਿਹੜਾ ਰਸਤਾ ਵਾ ਇਹ ਸਾਰਾ ਹੀ ਟੁੱਟ ਗਿਆ ਵਾ ਸਕੂਲ ਵੈਨਾ ਹੁੰਦੀਆਂ ਸਾਡੇ ਬੱਚੇ ਸਕੂਲ ਜਾਂਦੇ ਵੈਨਾ ਵਾਲੇ ਨੇ ਸਾਨੂੰ ਮਨਾ ਕਰਤਾ ਕਿ ਜੇ ਰਸਤਾ ਖਰਾਬ ਹੋਣ ਦੇ ਕਾਰਨ ਮਿੱਟੀ ਘੱਟਾ ਹੈ ਤੇ ਸੜਕ ਜਿਹੜੀ ਡੈਮੇਜ ਹੋ ਗਈ ਆ ਤਾਂ ਅਸੀਂ ਵੈਨ ਨਹੀਂ ਲੈ ਕੇ ਆ ਸਕਦੇ ਆਪਣੇ ਬੱਚੇ ਤੁਸੀਂ ਆਪ ਸਕੂਲ ਜਿਹੜਾ ਡ੍ਰੌਪ ਕਰੋ ਚਲੋ ਅਸੀਂ ਉਹ ਵੀ ਕਾਰਵਾਈ ਕਰ ਰਹੇ ਆ ਕਿ ਚਲੋ ਨੁਕਸਾਨ ਹੋਇਆ ਹੈ ਪੰਜਾਬ ਦਾ ਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਇਹ ਜਿਹੜਾ ਵਾ ਸੰਯੋਗ ਦੇ ਨਾਲ ਕੰਮ ਕਰਨਾ ਚਾਹੀਦਾ ਬਸ ਦਿੱਕਤ ਸਾਨੂੰ ਇਹ ਆ ਰਹੀ ਹੈ ਕਿ ਸਾਨੂੰ ਜਿਹੜੇ ਠੇਕੇਦਾਰ ਨੇ ਜਿਨ੍ਹਾਂ ਨੇ ਰੇਤ ਮਿੱਟੀ ਲਈ ਹੈ ਉਹ ਸਾਡੇ ਨਾਲ ਕੋਆਪਰੇਟ ਨਹੀਂ ਕਰ ਰਹੇ ਪਬਲਿਕ ਦੇ ਨਾਲ ਜਿਹੜੀ ਲੋਕਲ ਪਬਲਿਕ ਹੈ ਜਿੱਥੋਂ ਦੀ ਵੀ ਇਹ ਰਸਤਾ ਵਰਤ ਰਹੇ ਨੇ ਜਾਂ ਪਿੰਡਾਂ ਸਾਣੀ ਲੰਘ ਰਹੇ ਨੇ ਤੇ ਉਹ ਉਹਨਾਂ ਦਾ ਨੁਕਸਾਨ ਕਰ ਰਹੇ ਨੇ ਜਿਤਨਾ ਟਿੱਪਰ ਜਾ ਰਹੇ ਨੇ ਤੇ ਮਿੱਟੀ ਜਿਹੜੀ ਉੱਥੋਂ ਡਿੱਗਦੀ ਹੈ ਓਵਰਲੋਡ ਤੋਂ ਤੇ ਘੱਟਾ ਸੜਕ ਦੇ ਵਿੱਚ ਹੋ ਜਾਂਦਾ ਹੈ ਤੇ ਜਿਹੜੀਆਂ ਫਸਲਾਂ ਨੇ ਨਾਲ ਪੱਠੇ ਆ ਡੰਗਰਾਂ ਦਾ ਚਾਰਾ ਵਾ ਤੇ ਉਹਨਾਂ ਦੇ ਵੀ ਘੱਟਾ ਪੈ ਰਿਹਾ ਤੇ ਝੋਨਾ ਜਿਹੜਾ ਉਹ ਵੀ ਖਰਾਬ ਹੋ ਰਿਹਾ ਤੇ ਉਹ ਲੋਕ ਜਿਹੜੇ ਨੇ ਆ ਕੇ ਮੈਂ ਮੌਜੂਦਾ ਸਰਪੰਚਾਂ ਪਿੰਡ ਪਰ ਪੱਲਿਆਂ ਤੋਂ ਤੇ ਮੇਰੇ ਕੋਲ ਆ ਕੇ ਸ਼ਿਕਾਇਤ ਕਰਦੇ ਨੇ ਕਿ ਇਹਨਾਂ ਨੂੰ ਕਹੋ ਠੇਕੇਦਾਰਾਂ ਨੂੰ ਵੀ ਕੰਮ ਸੰਗਾਂ ਵਿੱਚ ਤੁਸੀਂ ਮਿੱਟੀ ਲੈ ਕੇ ਜਾ ਰਹੇ ਤੇ ਪਾਣੀ ਦੇ ਇੱਥੇ ਟਰਾਂਕਦੇ ਨ ਵੀ ਘੱਟਾ ਨਾ ਉੱਡੇ ਡੇਲੀ ਤੇ ਡੇਲੀ ਤੁਸੀਂ ਪਾਣੀ ਟਰਾਂਕਦਿਆ ਕਰੋ ਤੇ ਟਿੱਪਰ ਤੁਹਾਡੇ ਅਗੇ ਰਿਕਵੈਸਟ ਹੈ ਕਿ ਟਿੱਪਰ ਤੁਸੀਂ ਥੋੜੇ ਆਸਤੇ ਚਲਾਓ ਇਹ ਕਿਸੇ ਨੂੰ ਨਹੀਂ ਦੇਖਦੇ ਕੋਈ ਅੱਗੋਂ ਸਾਈਕਲ ਆ ਰਿਹਾ ਮੋਟਰਸਾਈਕਲ ਆ ਰਿਹਾ ਬੱਚੇ ਜਾ ਰਹੇ ਨੇ ਸਵੇਰੇ ਸਕੂਲ ਟਾਈਮ ਤੇ ਆਪਣੇ ਮਤਲਬ ਟਿੱਪਰ ਭਜਾਈ ਆਉਂਦੇ ਨੇ ਸਾਈਡ ਤੇ ਨਹੀਂ ਰੋਕਦੇ ਬੱਚੇ ਅਸੀਂ ਨੋਟਿਸ ਕੀਤਾ ਬੱਚੇ ਜਿਹੜੇ ਅੱਗੋਂ ਸਾਈਡ ਤੋਂ ਆਪ ਭੱਜ ਕੇ ਖੇਤਾਂ ਦੇ ਵਿੱਚ ਵੜਦੇ ਨੇ ਉਹਨਾਂ ਦੀ ਯੂਨੀਫਾਰਮ ਖਰਾਬ ਹੋ ਜਾਂਦੀ ਹੈ ਤੇ ਫਿਰ ਉਹਨਾਂ ਨੂੰ ਇੱਥੋਂ ਡਾਂਟ ਪੈਂਦੀ ਹੈ ਸਕੂਲ ਤੇ ਜਿਹੜਾ ਉਹ ਆ ਪੀ ਬੱਚਿਆਂ ਨੂੰ ਨਹੀਂ ਉੱਥੋਂ ਡਾਂਡ ਪੈਂਦੀ ਐ ਸਕੂਲ ਵੈਨ ਵੀ ਬੰਦ ਹੋ ਗਈ ਐ ਤੇ ਜਦੋਂ ਠੇਕੇਦਾਰ ਨਾਲ ਗੱਲ ਕਰਦੇ ਨੇ ਤੇ ਠੇਕੇਦਾਰ ਕੋ ਗਾਲੀ ਗਲੋਚ ਕਰਦਾ ਤੇ ਜਿਹੜੇ ਟਿਪਰ ਡਰਾਈਵਰ ਚਲਾਉਂਦੇ ਨੇ ਟੋਟਲੀ ਨਸ਼ੇੜੀ ਕਿਸੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਐ ਮੈਂ ਪੁਲਿਸ ਪ੍ਰਸ਼ਾਸਨ ਅੱਗੇ ਵੀ ਇਹ ਰਿਕਵੈਸਟ ਕਰਦਾ ਵਾਂ ਕਿ ਇਹਨਾਂ ਦੇ ਡਰਾਈਵਰਾਂ ਦੇ ਲਾਇਸੈਂਸ ਚੱਕ ਕੀਤੇ ਜਾਣ ਇਹਨਾਂ ਦਾ ਡੂਪ ਟੈਸਟ ਚੈੱਕ ਕੀਤਾ ਜਾ ਜਦੋਂ ਇਹ ਟਰੱਕ ਤੇ ਬਹਿੰਦੇ ਉਹਨਾਂ ਨੂੰ ਇਹ ਗੱਲ ਉਹਨਾਂ ਦੇ ਨੋਟਿਸ ਜਿਹੀ ਲਾਈ ਆ ਬਕਾਇਦਾ ਉਹਨਾਂ ਨੂੰ ਇੱਥੋਂ ਦੀ ਵੀਡੀਓ ਵੀ ਦਿੱਤੀ ਗਈ ਸੀ ਉਹਨਾਂ ਨੇ ਸਿਰਫ ਕਿਹਾ ਕਿ ਇੱਕ ਦੋ ਦਿਨ ਵਾਸਤੇ ਇਹਨ ਟਿੱਪਰ ਜਾਣ ਦੋ ਨਹੀਂ ਤੇ ਜਿਹੜੀ ਹਾਦੀ ਜ਼ਿਆਦਾ ਨੁਕਸਾਨ ਤੁਹਾਡਾ ਹੁੰਦਾ ਤੁਹਾਨੂੰ ਸਾਡੀ ਨੋਟਿਸ ਦੇ ਵਿੱਚ ਲਿਆਇਓ ਮਿੱਟੀ ਜਿਹੜੀ ਆ ਟਿੱਪਰਾਂ ਤੇ ਨਹੀਂ ਜਾਏਗੀ ਓਵਰਲੋਡ ਨਹੀਂ ਜਾਏਗੀ ਟਰਾਲੀਆਂ ਤੇ ਜਾਏਗੀ ਮਿੱਟੀ ਪਰ ਇਹ ਕਹਿਣ ਦੇ ਬਾਅਦ ਵੀ ਇਹ ਜਿਹੜੇ ਠੇਕੇਦਾਰ ਨੇ ਜਾਂ ਜਿਹੜੇ ਮਿੱਟੀ ਲੈ ਕੇ ਜਾ ਰਹੇ ਨੇ ਉਹ ਨਹੀਂ ਹਟੇ ਸਾਡੇ ਨਾਲ ਗਾਲੀ ਗਲੋਚ ਕੀਤੀ ਹੈ ਤੇ ਬਾਹਰੋਂ ਇਹਨਾਂ ਨੇ ਮੁੰਡੇ ਮੰਗਾਏ ਨੇ ਝਗੜਨ ਵਾਸਤੇ ਮੁੰਡੇ ਆਏ ਤਿੰਨ ਚਾਰ ਗੱਡੀਆਂ ਆਈਆਂ ਇਹ ਇੱਥੇ ਆੜ ਨਾਲ ਝਗੜਾ ਕਰਕੇ ਗਏ ਇਥਾਰਚੂਰ ਲੈ ਕੇ ਆਏਗੀ ਉਹ ਤੇ ਉਹ ਬੰਦੇ ਜਿਹੜੇ ਫਿਰ ਬਾਅਦ ਦੇ ਵਿੱਚ ਜਿਹੜੇ ਆ ਉਹ ਚਲੇ ਗਏ ਅਸੀਂ ਘਰੋਂ ਨਹੀਂ ਨਿਕਲੇ ਆਪਣੇ ਅਹੀਂ ਡੇਰੇ ਤੇ ਆ ਤੇ ਫਿਰ ਅਸੀਂ ਪਿੰਡ ਇਕੱਠਾ ਕੀਤਾ ਪਿੰਡ ਦੇ ਲੋਕ ਆਏ ਤੇ ਫਿਰ ਉਹ ਜਿਹੜੇ ਮੁੰਡੇ ਗੱਡੀਆਂ ਦੇ ਇਹਨਾਂ ਨੇ ਬਦਲਾਏ ਉਹ ਵੀ ਚਲੇ ਗਏ ਤੇ ਸਾਡੇ ਨਾਲ ਕਾਫੀ ਗਾਲੀ ਗਲੋਚ ਕੀਤਾ ਵੀ ਇਹ ਇਹ ਜਿਹੜਾ ਕੰਮ ਆ ਇਹ ਸਰਕਾਰ ਕਰਾ ਰਹੀ ਆ ਇਸ ਤਰ੍ਹਾਂ ਹੀ ਚੱਲਣਾ ਜਦ ਕਿ ਸਾਡੀ ਮੌਜੂਦਾ ਸਰਕਾਰ ਆ ਸਾਨੂੰ ਪਤਾ ਹੈ ਕਿ ਸਰਕਾਰ ਅਸੀਂ ਮੈਂ ਕੰਪਲੇਨ ਪੁਲਿਸ ਨੂੰ ਪਾਤੀ 112 ਤੇ ਵੀ ਅਸੀਂ ਕਾਲ ਕਰਤੀ ਸੀ ਮਾਲੇਵਾਲ ਲੋਕਨ ਚਾਰਜ ਏਐਸਆਈ ਸੁਖਰਾਜ ਨੂੰ ਸਵੇਰ ਦਾ ਅਸੀਂ ਦੋ ਵਾਰੀ ਕਾਲ ਕੀਤਾ ਸੀ ਉਹਨਾਂ ਨੇ ਸਾਨੂੰ ਕਿਹਾ ਕਿ ਮੈਂ ਕੋਰਟ ਦੇ ਵਿੱਚ ਗਿਆ ਹਾਂ ਤੇ ਮੈਂ ਆਪਣੀ ਟੀਮ ਜਿਹੜੀ ਆ ਉੱਥੇ ਮੌਕੇ ਦੇ ਉੱਤੇ ਭੇਜ ਰਿਹਾ ਹਾਂ ਕੀ ਮੰਗ ਕਰਦੇ ਆ ਅਸੀਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜਾ ਗਲਤ ਹੋ ਰਿਹਾ ਪਿੰਡ ਦੇ ਨਾਲ ਜਾਂ ਲੋਕਾਂ ਦੇ ਨਾਲ ਜਾਂ ਸਕੂਲ ਦੇ ਬੱਚਿਆਂ ਦੇ ਨਾਲ ਜਿਹੜਾ ਆਉਣ ਵਾਲਾ ਫਿਊਚਰ ਆ ਤੇ ਇਹ ਕੰਮ ਇਸ ਤਰ੍ਹਾਂ ਨਾ ਕੀਤਾ ਜਾਵੇ ਇਹ ਸਹੀ ਤਰੀਕੇ ਦੇ ਨਾਲ ਕੰਮ ਹੋਏ ਪਾਣੀ ਦੀ ਜਿੱਥੇ ਰਿਕੁਆਇਰਮੈਂਟ ਪਾਣੀ ਤਰਾਂਕਿਆ ਜਾਏ ਜਿੱਥੋਂ ਸੜਕ ਡੈਮੇਜ ਕਰਦੇ ਨੇ ਉੱਥੇ ਸੜਕ ਜਿਹੜੀ ਰਿਪੇਅਰ ਕੀਤੀ ਜਾਵੇ ਮਾਮਲਾ ਇਹ ਘਟਾ ਬਹੁਤ ਸਾਡੇ ਚੋਨਾ ਦਾਦਾ ਦਾ ਪੱਠੇ ਵੱਡਾਂ ਵਾਲੀ ਜਿਹੜੀ ਉਹ ਵੀ ਘਟਾ ਹੀ ਹੈ ਇਹ 10 ਚਾਰ ਵਜੇ ਨੂੰ ਕਹਿ ਚੱਕੇ ਆਂ ਕਿ ਪਾਣੀ ਤਰੰਕੋ ਨਹੀਂ ਤਰਾਂਗੇ ਪਾਣੀ ਤਰੰਕੋ ਜਾਂ ਗੱਡੀਆਂ ਥੋੜੀਆਂ ਜੀਆਂ ਗੱਡੀਆਂ ਲੋਕੋ ਨਾ ਇਹ ਸਾਰੀ ਕੋਈ ਟੁੱਟੀ ਯਾਰ ਝੋਨਾ ਰੋਡ ਵਾਂਗੂ ਚੱਲਣ ਦੇ ਦੋ ਦੋ ਕਦੋ ਝੋਨਾ ਨੇਰਾ ਇਕੱਟਾ-ਕੱਟਾ ਲੰਘਿਆ ਵੀ ਨਹੀਂ ਜਾਂਦਾ ਅਸਾਂ ਸਾਰੀ ਖਰਾਬ ਕਰਤੀ ਜਾਂਦਾ ਪਾਣੀ ਤਰੰਕ ਦੇਣੇ ਤਰੰਕ ਦੇਣੇ ਤਰੰਕਿਆ ਨਹੀਂ ਨਾ ਤੁਹਾਡੇ ਸੋਨੇ ਜਿਹੜੀ ਉਮੈਨਗ ਹੋ ਰਹੀ ਹੈ ਜਾਇਜਕ ਨਹੀਂ ਜਾਏਗਾ ਨਾ ਜਾਏਗਾ ਕੀ ਮੰਗ ਕਰਦੇ ਆਂ ਪ੍ਰਸ਼ਾਸਨ ਨੂੰ ਮੰਗੇ ਉਹ ਕਰਨੇ ਸਹੀ ਹੋਏ ਥੋੜਾ ਨੁਕਸਾਨ ਕਿਸਦਾ ਕਰਨਾ ਇੱਕ ਹੜ ਆਇਆ ਕਿ ਇੱਥੇ ਫਸਲਾਂ ਦਾ ਨੁਕਸਾਨ ਕਰੀ ਜਾਂਦੇ ਨੂੰ ਹੀ ਪਾਸੀ ਇਹ ਨਹੀਂ ਇਹ ਪੱਠੇਵ ਨਹੀਂ ਵਾਦੇ ਉਹ ਨੀਰਾ ਘਟਾ ਹਿਆ ਤੁਹਾਨੂੰ ਮਾਜਾ ਦੋਣ ਫਿਰ ਉੱਥੇ ਤੁਹਾਨੂੰ ਮਾਜਾ ਦਿੱਤਾ ਜਾਏ ਇਹਨਾਂ ਦਾ ਫਿਰ ਪਾਣੀ ਦਾ ਖਰਾਬ ਕਰਤੀਆਂ ਢੀ ਮਿੱਟੀ ਇੱਥੇ ਉਧਾਂ ਕਰੀ ਜਾਂਦੇ ਆ ਕੋ ਵੀਰ ਜੀ ਬੇਨਤੀ ਸਾਡੀ ਹੱਥ ਜੋੜ ਕੇ ਇਹ ਮਿੱਟੀ ਲਈ ਠੇਕੇਦਾਰ ਨੇ ਸਾਡੀਆਂ ਗੱਡੀਆਂ ਚਲਣੀਆਂ ਕਰਾਏ ਤੇ ਠੀਕ ਹੈ ਉਹਨਾਂ ਦੇ ਬੰਦੇ ਮਿੱਟੀ ਜਾਣਦੇ ਆ ਅਸੀਂ ਕਰਾਇਆ ਲੈਣੀ ਗੱਡੀ ਦੇ ਹਿਸਾਬ ਨਾਲ ਦੂਜੀ ਗੱਲ ਜਿਹੜੇ ਸਾਡੇ ਡਰਾਈਵਰ ਨੇ ਸਾਡਾ ਇੱਕ ਵੀ ਬੰਦਾ ਇਹ ਜਾਇਜ਼ ਕਰ ਦੇਣ ਵੀ ਆਹ ਬੰਦਾ ਤੁਹਾਡਾ ਗੱਡੀਆਂ ਬੰਦਾ ਸਾਡਾ ਥੱਲੇ ਦੇਣ ਲੱਗਾ ਸੀ ਤੇ ਮੈਂ ਜੋ ਵੀ ਹਰਜਾਨਾ ਭਰਨ ਇਹ ਕਹਿਣਗੇ ਮੈਂ ਭਰਨ ਦੇ ਤਾਂ ਤਬਿਆਦਰ ਇਹਨਾਂ ਦੇ ਸਾਹਮਣੇ ਛੱਤਰ ਮਾਰੂ ਉਹਨਾਂ ਦੇ ਵੀ ਤੁਸੀਂ ਗੱਡੀਆਂ ਕਿਉਂ ਸਾਡੀਆਂ ਗੱਡੀਆਂ ਅੰਡਰ ਲੋਡ ਚੱਲਦੀਆਂ ਨੇ ਓਵਰ ਲੋਡ ਸਾਡੀ ਕੋਈ ਗੱਡੀ ਨਹੀਂ ਗਈ ਦੂਜੀ ਗੱਲ ਵੀ ਜੀ ਇਹ ਵੀ ਨਜਾਇਜ਼ ਅਸੀਂ ਕੰਮ ਨਹੀਂ ਕਰਨਾ 2 ਫੁੱਟ ਤਾਂ ਹੀ ਜੀ ਪਟਾਈ ਆ ਜਾ ਕੇ ਤੁਸੀਂ ਚੈੱਕ ਕਰ ਸਕਦੇ ਜੀ ਖਾ ਸਕਦੇ ਜੀ ਪਾਜੀ ਸਾਡੇ ਕੋਲ ਕੁਝ ਨਹੀਂ ਇਹ ਠੇਕੇਦਾਰਾਂ ਕੋਲ ਜੀ ਫਿਰ ਤੁਸੀਂ ਕਿੱਦਾਂ ਆਪਣੇ ਸੰਦ ਲੈ ਕੇ ਇੱਥੇ ਆ ਗਏ ਵੀਰ ਜੀ ਠੇਕੇਦਾਰ ਕੋ ਸਭ ਕੁਝ ਹੈ ਗਾਣਾ ਕੋਲ ਅਹੀਂ ਅਹੀਂ ਤੇ ਕਰਾਇਆ ਅਹੀਂ ਤੇ ਕਰਾਇਦੇ ਕੰਮ ਕਰ ਰਹੇ ਮਹਿੰਗੀਆਂ ਜਿਹੀਆਂ ਗੱਡੀਆਂ ਲੈ ਕੇ ਆ ਜੇ ਮਸੀਹ ਲਈ ਆ ਹਾਂ ਜੀ ਤਾਂ ਹੀ ਆਏ ਜੇ ਤੁਹਾਡੇ ਕੋਲ ਕੋਈ ਨਹੀਂ ਠੇਕੇਦਾਰ ਨੂੰ ਸੱਦ ਨਹੀਂ ਸੀ ਸੇ ਭਾਜੀ ਤੁਸੀਂ ਉਹਨਾਂ ਕੋ ਵਟਸਐਪ ਕਰਵਾ ਕੇ ਉਹਨੂੰ ਦਿਖਾਇਆ ਜਾਵੇ ਕਿ ਠੀਕ ਆ ਜਿਹੜਾ ਵਾ 2 ਫੁੱਟ 2.5 ਫੁੱਟ ਦੀ ਆ ਨਹੀਂ ਭਾਜੀ ਤੁਸੀਂ ਟਲੇ ਕਹਿ ਰਹੇ ਉਹ ਉਹ ਜਿਹੜੀ ਗੱਡੀ ਜਿਹੜੀ ਸਾਡੀ ਗੱਡੀ ਨਹੀਂ ਸੀ ਹਾਂ ਜਿੰਨੀ ਭਾਜੀ ਸਾਡੀ ਆਖਰ ਜਿਹੜੀ ਜੀਐਸਬੀ ਸਾਡੀਆਂ ਗੱਡੀਆਂ ਦੇ ਲੈ ਪਹਿਲਾਂ ਫੇਰਾ ਭਰ ਕੇ ਇੱਥੇ ਖਲੋਟੀ ਜਿਹੜੀ ਨਿਕਲੀ ਨਹੀਂ ਜਿਹੜ ਉਹ ਤਾਂ ਢਾਡੇ ਇਹਨਾਂ ਤੋਂ ਆਖਰ ਨੂੰ ਭਰ ਦਿੱਤੀ ਹੋਊਗੀ। ਬਾਜੀ ਉਹ ਗੱਡੀਆਂ ਦੇਖੋ ਵੇਖੋ ਅਗਲੇ ਬਨੇ ਉਹਾਂ ਡੀਆਂ ਸਾਡੀਆਂ ਤੇ ਸਾਡੀਆਂ ਦੇ ਮਸ਼ੀਨਾਂ ਤੇ ਗੱਡੀਆਂ ਆਖ ਲੋਤੀਆਂ। ਉਹ ਤਾਂ ਗੱਡੀਆਂ ਅਗਲੀ ਮਸ਼ੀਨ ਤੋਂ ਆਉਂਡੀਆਂ ਵੇਖੋ ਸਾਹਮਣੇ ਖਲੋਤੀਆਂ ਗੱਡੀਆਂ। ਜੀ ਸਰ ਮੈਂ ਦੂਜੇ ਤੱਕ ਲਈ ਆਪਾਂ ਮਾਈਨਿੰਗ ਵਿਭਾਗ। ਬਾਜੀ ਸਾਹੀ ਮੈਂ ਕੁਝ ਨਹੀਂ ਉਹਨਾਂ ਠੇਕੇਦਾਰ ਨੇ ਲਿਆ ਮੈਂ ਤਾਂ ਕਿਰਾਏ ਤੇ ਕੰਮ ਕਰ ਰਿਹਾ। ਮੈਂ ਵੀ ਤੁਹਾਨੂੰ ਕਹਾਂ ਪਈ। ਬਾਜੀ ਠੱਕੇਸ਼ਾਈ ਕਾ ਦੀ ਦੱਸੋ ਤੁਸੀਂ ਦੱਸੋ। ਵੀਰ ਜੀ 1 ਮਿੰਟ ਵੇਖੋ ਮੇਰੀ ਸੁਣੋ ਗੱਲ ਇਹ ਜਿਹੜਾ ਕੰਮ ਡੀਸੀ ਨੇ ਸ਼ੁਰੂ ਕਰਾਇਆ ਕੰਮ ਹੈ ਅੰਮ੍ਰਿਤਸਰ ਡੀਸੀ ਨੇ। ਕਿ ਤੁਸੀਂ ਦਾਦਾ ਬੰਨ ਬਨੋ ਕੋਈ ਮਨਜ਼ੂਰੀ ਜਿਹੜੀ ਆ ਮੈਂ ਜ਼ਿੰਮੇਵਾਰ ਅਗੀ ਜਿਸ ਤੋਂ ਜੋ ਮਨਜ਼ੂਰੀ ਹੋ ਗਈ ਕੋਈ ਮੈਂ ਜ਼ਿੰਮੇਵਾਰ ਆ ਉਧਰ ਉੱਥੇ ਆਣ ਕੇ ਵੀ ਡੀਸੀ ਆਪਾ ਉਹਨੇ ਬੰਦੇ ਆਪਣੇ ਭੇਜੇ ਤੇ ਉਹ ਚਾਲੂ ਕਰਾ ਗਏ ਵੀ ਭਾਈ ਇਹ ਦੱਸੋ ਵੀ ਵੈਸੇ ਇਹ ਜਿਹੜੀ ਮਾਈਨਿੰਗ ਲੀਗਲ ਆਪਣੇ ਲੀਗਲ ਪਾਜੀ ਲੀਗਲ ਆ ਲੀਗਲ ਕਿਸ ਤਰ੍ਹਾਂ 2.5 ਫੁੱਟ ਦੀ ਬਟਾਈ ਆ ਵੇਖੋ 3 ਫੁੱਟ ਤੋਂ ਉੱਤੇ ਜਿਹੜੀ ਅਨਲੀਗਲ ਹੁੰਦੀ ਆ ਦੂਜੀ ਗੱਲ ਇਹ ਆ ਬੰਨਾਂ ਦੇ ਮਿੱਟੀ ਜਾਂਦੀ ਆ ਹੀ ਘਰ ਤੇ ਖੜਨੀ ਜਾ ਜਾਂ ਹੀ ਲੰਬੇ ਵੇਚਣ ਦਾ ਨਹੀਂ ਸਰ ਬੰਨ ਜਿਹੜੇ ਬਾਬੇ ਬਨ ਰਹੇ ਫਿਰ ਕੈਨੋਂ ਤੁਸੀਂ ਉਹਨਾਂ ਨੂੰ ਮੁੱਲ ਵੇਚਦੇ ਪਾਜੀ ਬਾਬਿਆਂ ਨੂੰ ਨਹੀਂ ਜਿਹੜੀ ਉਹ ਜੀਆ ਠੇਕੇਦਾਰ ਦੀ ਉਹਦੀ ਜਾਣ ਰਹੀ ਹੈ ਕਰਾਇਤੇ ਉਹ ਅਸੀਂ ਮੁੱਲ ਨਹੀਂ ਵੇਚਦੇ ਹਾੜਾ ਅਸੀਂ ਕਰਾਇਆ ਲੈਣ ਦਾ ਹਾਂ ਭਾਜੀ ਅੱਜ ਪਿੰਡ ਟਰਪੱਲਾ ਵਿਖੇ ਲੋਕਾਂ ਨੇ ਇਤਰਾਜ਼ ਕੀਤਾ ਮਿੱਟੀ ਪੁੱਟਣ ਲੈ ਕੇ ਤੁਸੀਂ ਅੱਜ ਮੌਕੇ ਤੇ ਪਹੁੰਚੇ ਕੀ ਹੈ ਜੀ ਪੂਰਾ ਮਾਮਲਾ ਇਹ ਨਾ ਪਿੰਡ ਦੇ ਸਰਪੰਚ ਸਾਹਿਬ ਨੇ ਪਾਈ ਹੀ ਕੰਪਲੇਟ ਵੀ ਇਤੋਂ ਮਿੱਟੀ ਤੋਂ ਨਹੀਂ ਢੱਕਦੇ ਇਦਾਂ ਸਿਰ ਜਿਹੜਾ ਘਟੰਗਤੀ ਪੈਂਦਾ ਹੈ ਸਕੂਲ ਦੇ ਬੱਚੇ ਪੁੱਤੀ ਆਉਂਦੇ ਬਹਿਣਾ ਆਉਂਦੇ ਲਾਗੇ ਪੱਠੇ ਪੁੱਠੇ ਖਰਾਬ ਹੁੰਦੇ ਆ ਉਹਦੇ ਸਬੰਧੀ ਉਹਨਾਂ ਆਖਿਆ ਵੀ ਜਾਂਦੇ ਮਿੱਟੀ ਮਿੱਟੀ ਤੇ ਪਾਣੀ ਪੂਣੀ ਪਾ ਕੇ ਪਏ ਪੁੱਤੇ ਤੇ ਫੇਰ ਖੜਨ ਤੇ ਬਾਕੀ ਕੋਈ ਨਹੀਂ ਮੌਕਾ ਵੇ ਇਹ ਕੰਫੀਲਰ ਬੰਦੇ ਨੇ ਸਰ ਕਹਿ ਰਹੇ ਵੀ ਇਹਨਾਂ ਕਾਫੀ ਨੁਕਸਾਨ ਕੀਤਾ ਮਤਲਬ ਲੋਕਾਂ ਦੇ ਝੋਨੇ ਦਾ ਨਕਸਾ ਉਹ ਵਾਲਾ ਟੁੱਟ ਗਿਆ ਬੱਚੇ ਵੀ ਥੱਲੇ ਆ ਚਲੇ ਉਹ ਵੇਖਾਂਗੇ ਉੱਥੇ ਜਾ ਕੇ ਵੇਖਾਂਗੇ ਅਜੇ ਉਹ ਵੇਖਾਂਗੇ ਜੋ ਉਹ ਗੱਲ ਕੀਤੀ ਪਤੀ ਹਰ ਬੇਕਾਰ ਵੀ ਕਿਤੇ ਬਣੂਗਾ ਵੀ ਕਰਾਂਗੇ ਤੇ ਅੱਜ ਸਰ ਜਿਹੜਾ ਪਹਿਲੀ ਮਾਲਕ ਵੱਲੋਂ ਇਹ ਕਹਿ ਰਹੇ ਕਿ ਮੁੰਡੇ ਪਵਾਏ ਗਏ ਇਹਨਾਂ ਇਹਦੇ ਬਾਰੇ ਕੁਝ ਆਪਾਂ ਨੂੰ ਪਤਾ ਨਹੀਂ ਅਜੇ ਇਹ ਤੁਸੀਂ ਕਰਾਂਗੇ ਵੀ ਹੋਏ ਵੀ ਨਹੀਂ ਗੱਲ ਹੋਈ ਤੇ ਸਰ ਹੁਣ ਗੜੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਬੰਦੇ ਅਜੇ